ਬਾਬਾ ਜੀ, ਦੋ ਬੋਲ ਹੋ ਜਾਣ।
ਹਾਂਜੀ।
ਦੋ।
ਸਤਿ ਸ਼੍ਰੀ ਅਕਾਲ, ਮੈਂ ਬੋਲਦੀ ਅੰਜਲੀ ਨਕੋਦਰ ਵਾਲੀ।
ਠੀਕ ਹੈ ਜੀ।
ਹਾਂਜੀ, ਹੋਰ?
ਤੇ ਤੁਹਾਡੇ ਸਾਰਾ ਇੱਧਰ ਏਰੀਆ ਨਕੋਦਰ ਦਾ ਸਾਰਾ ਤੁਹਾਡੇ ਅੰਡਰ ਹੀ ਹੈ ਨਾ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ, ਚਲੋ ਬਹੁਤ ਵਧੀਆ। ਇੰਟਰੋ ਆਪਣੀ ਵੀ ਦੇ ਦਿਓ ਤੁਸੀਂ, ਕੀ ਨਾਂ ਤੁਹਾਡਾ?
ਹਾਂਜੀ, ਮੈਂ ਬੋਲਦੀ ਪਈ ਹਾਂ ਜੈਸਮੀਨ। ਹਾਂਜੀ, ਗੁਰੂ ਜੀ ਦਾ ਚੇਲਾ। ਹਾਂਜੀ, ਅਸੀਂ ਨਕੋਦਰ ਤੋਂ ਆਏ ਹਾਂ। ਹਾਂਜੀ, ਆਪਣੇ ਕੀ ਉਹਨੂੰ ਕਹਿੰਦੇ ਇੰਗਲੈਂਡ ਦੇ ਵਿੱਚ ਪੋਤਾ ਹੋਇਆ ਸੀ ਤੇ ਵਧਾਈ ਲੈਣ
ਠੀਕ
ਉਹਦੀ ਵਧਾਈ ਲੈ।
ਆਏ ਆ, ਖੁਸ਼ ਹੋ ਕੇ ਵਧਾਈ ਲੈ ਕੇ ਜਾਣੀ ਆ। ਤੇ ਬਾਕੀ ਮੇਰੇ ਭਰਾ ਸਨੀ ਦੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਤੇ ਇਹਦੇ ਫੋਲੋਵਰ ਵਧਾਓ ਜਲਦੀ ਜਲਦੀ।
ਠੀਕ ਹੈ ਜੀ। ਠੀਕ ਹੈ ਜੀ, ਮਿਹਰਬਾਨੀ ਜੀ।
ਬਲੋ- ਰੋਜ਼ ਬਲੌਗ ਪਾਉਣਾ?
ਰੋਜ਼ ਤਾਂ ਨਹੀਂ, ਹੁਣ ਅੱਜ ਆਏ ਆ ਤੁਸੀਂ ਸਪੈਸ਼ਲੀ। ਮੈਂ ਉਹਦਾ ਫੂਡ ਤੇ ਬਣਾਉਣਾ ਆ ਵੀਡੀਓ।
ਵੇਲ ਜੀ ਵੇਲ, ਕਰਮਾਂ ਵਾਲਿਆਂ ਦੀ ਵੇਲ, ਭਾਗਾਂ ਵਾਲਿਆਂ ਦੀ ਵੇਲ, ਤਾਂ ਹੀ ਦੀ ਵੇਲ।
ਓਏ ਨੋਟ ਕਿੱਦਾਂ ਦਿੱਤਾ ਨੇ ਬਾਬਾ ਜੀ? ਕੀ ਆ ਇਹ?
ਸਲਾਬੇ ਸਲਾਬਾ ਹੋਇਆ ਪਿਆ ਕਿੱਥੇ ਰੱਖਿਆ ਤੁਹਾਨੂੰ?
ਖਬਰ ਕਿੱਥੇ ਰੱਖਿਆ ਜੀ ਇਹਨੇ? ਮਾਮਾ ਇੱਕ ਨੋਟ ਦਿੱਤਾ, ਉਹ ਵੀ ਕਹਿੰਦਾ ਪਤਾ ਨਹੀਂ ਕਿੱਥੇ ਰੱਖ ਕੇ ਰੱਖਿਆ। ਹਾਂ, ਓਏ ਇਹਨੂੰ ਬੜੀ ਮਾੜਾ ਬੜੀ ਬੜੀ। ਛੇ ਹੋ ਗਿਆ ਤੇ ਪੰਜ ਦੂਜਾ ਹੋ ਗਿਆ।
ਛੇ ਪੰਜ ਗਿਆਰਾਂ ਚੱਲੇ ਆ।
ਅੱਛਾ ਜੀ।
ਖੁਸ਼ ਹੋ ਕੇ ਵਧਾਈ ਦਿੱਤੀ ਆ ਰਾਤ ਦੀ।
ਠੀਕ ਹੈ।
ਜਿੰਨੇ ਦਾਣੇ ਓਨੇ ਨਿਆਣੇ, ਕੁੜੀਆਂ ਸਾਰੀਆਂ ਲੁਧਿਆਣੇ, ਮੁੰਡੇ ਤੇ ਮੁੰਡਾ ਟਾ ਵੇ
ਮੁੰਡੇ ਦਾ ਮੁੰਡਾ ਠਾਵੇ।
ਆ ਮੁੰਡਾ ਟਾ ਵੇਟਾ।
ਟਾ ਵੇ ਟਾ ਰਾਜੀ ਰਹਿ ਮੇਰਾ ਭਰਾ।
ਠੀਕ ਹੈ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਤੁਹਾਡਾ ਆਪਣੇ ਚੈਨਲ Sanghera Farmer ਤੇ। ਸੋ ਅੱਜ ਦੀ ਵੀਡੀਓ ਆਪਾਂ ਲੈ ਕੇ ਆਏ ਆ ਬਹੁਤ ਖਾਸ ਵਾ, ਤੇ ਨਾਲ ਸਾਡੇ ਭਿੰਦਰ ਚਾਚਾ ਸਾਡਾ। ਤੇ ਅੱਜ ਵੀਡੀਓ ਹੈਗੀ ਆ ਜੀ ਆਪਣੇ ਕੁਲਵਿੰਦਰ ਸਾਡਾ ਭਰਾ, ਸਾਡੇ ਚਾਚੇ ਹਰੀ ਦਾ ਮੁੰਡਾ, ਤੇ ਉਹਦਾ ਵਿਆਹ ਹੋਇਆ ਸੀ ਤੇ ਚਲੋ ਬਾਅਦ ਵਿੱਚ ਉਹਦੇ ਕਾਕਾ ਹੋਇਆ, ਤੇ ਅੱਜ ਵਧਾਈ ਵਾਲਾ ਦਿਨ ਆ ਤੇ ਬਾਬਾ ਜੀ ਆਏ ਹੋਏ ਆ ਨਕੋਦਰ ਤੋਂ। ਉਹ ਬਾਕੀ ਬੰਦੇ ਹਲੇ ਆ ਬੈਠੇ ਆ ਸਾਜੀ, ਤੇ ਇੱਧਰ ਆ ਗੋਵਿੰਦਾ ਤੇ ਆਪਣਾ ਦੂਜਾ ਸਾਡਾ ਗੋਵਿੰਦਰ ਦੀ ਮਾਸੀ ਦਾ ਮੁੰਡਾ ਨਾਲ ਆ ਰੋਹਿਤ, ਤੇ ਨਾਲ ਯਾਦਵ ਸੰਘੇੜਾ। ਤੇ ਹੋਰ ਮੁੱਧੂ ਸੇਠ ਕੀ ਹਾਲ ਆ? ਰੌਣਕਾਂ ਬੰਨਣ ਵਾਲੇ ਆ ਹੁਣ ਆਪਾਂ, ਠੀਕ ਵਾ। ਬਾਬਾ ਜੀ ਆਏ ਹੋਏ ਆ ਤੇ ਆ ਸਾਜੀ ਆ, ਤੇ ਇਹ ਬੰਦਿਆਂ ਨੂੰ ਪਛਾਣ ਲਿਓ, ਭੇਜਿਓ। ਤੇ ਬਾਬਾ ਜੀ ਵੀ ਆ ਗਏ ਆ।
ਕਮਿੰਦੇ ਦੇ ਵਿਆਹ ਦਾ ਸੀ ਸਵਾ ਲੱਖ ਰੁਪਇਆ।
ਠੀਕ ਸਵਾ
ਫੁੱਫੜ ਫੁੱਫੜ ਲੋਹੀਆਂ ਵਾਲਾ ਚੇਤੇ ਨਾ ਹੋਣਾ ਚਾਹੀਦਾ ਜਿਹੜਾ ਤੰਗ
ਨਹੀਂ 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 ਨਹੀਂ, ਇਹ ਇਦਾਂ ਨਹੀਂ ਕਹਿਣਾ। ਚਲੋ ਖੈਰ ਕੋਈ ਗੱਲ ਨਹੀਂ, ਉਹ ਸ਼ੁਗਰ ਲੱਗ ਹੀ ਜਾਂਦਾ ਬਾਬਾ ਜੀ। ਇਹ ਉਧਰ ਵੀ ਚੱਲ ਜਾਣੀ ਹੈ ਵੀਡੀਓ। ਦੂਜੇ ਦੂਜੇ ਬਾਬਾ ਜੀ ਵੀ ਸੱਦੋ। ਹੈ
ਬਲੌਗ ਰੋਜ਼ ਬਲੌਗ ਪਾਉਣਾ?
ਰੋਜ਼ ਤਾਂ ਨਹੀਂ, ਹੁਣ ਅੱਜ ਆਏ ਆ ਤੁਸੀਂ ਸਪੈਸ਼ਲੀ। ਮੈਂ ਉਹਦਾ ਫੂਡ ਤੇ ਬਣਾਉਣਾ ਆ ਵੀਡੀਓ।
ਚੈਨਲ ਦਾ ਨਾਮ ਕੀ ਹੈ?
Sanghera Farmer. ਤੁਹਾਨੂੰ ਸਬਸਕ੍ਰਾਈਬ ਤਾਂ ਕਰਾਇਆ ਸੀਗਾ, ਤੁਸੀਂ ਕਰਦੇ ਹੀ ਨਹੀਂ, ਮੈਨੂੰ ਲੱਗਦਾ ਫੇਰ ਮੁੜ ਕੇ ਅਨਸਬਸਕ੍ਰਾਈਬ ਕਰ ਦਿੰਦੇ।
ਮੈਂ ਕਰਦੀ ਹਾਂ ਅੱਜ ਕਮੈਂਟ।
ਠੀਕ ਹੈ।
ਹਾਂਜੀ ਹਾਂਜੀ।
ਬੈਨੀ ਹੈ ਮੇਰੇ, ਪਤਾ ਨਹੀਂ ਕੀ ਲੜੇਗੀ।
ਬਾਬਾ ਜੀ ਦੋ ਬੋਲ ਹੋ ਜਾਣ।
ਹਾਂਜੀ, ਸਤਿ ਸ਼੍ਰੀ ਅਕਾਲ, ਮੈਂ ਬੋਲਦੀ ਅੰਜਲੀ ਨਕੋਦਰ ਵਾਲੀ।
ਦੋ। ਠੀਕ ਹੈ ਜੀ।
ਹਾਂਜੀ, ਹੋਰ?
ਤੇ ਤੁਹਾਡੇ ਸਾਰਾ ਇੱਧਰ ਏਰੀਆ ਨਕੋਦਰ ਦਾ ਸਾਰਾ ਤੁਹਾਡੇ ਅੰਡਰ ਹੀ ਹੈ ਨਾ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ, ਚਲੋ ਬਹੁਤ ਵਧੀਆ ਜੀ।
ਹੋਰ ਸੁਣਾਓ, ਤੁਸੀਂ ਠੀਕ ਠਾਕ ਹੋ?
ਬਸ ਠੀਕ ਠਾਕ ਹੈ, ਮਿਹਰ ਹੈ ਮਾਲਕ ਦੀ।
ਵਧੀਆ।
ਹਾਂਜੀ, ਵਧੀਆ ਜੀ।
ਪੋਤੇ ਦੀ ਵਧਾਈ ਲੈਣ ਆਈ ਹੋਈ ਆ।
ਹਾਂ, ਪੋਤੇ ਦੀ ਵਧਾਈ ਮੈਂ ਦੱਸ ਹਟਿਆ ਪਹਿਲਾਂ।
ਆਹੋ, ਕੋਈ ਨੀ, ਸਵਾ ਲੱਖ ਹੁਣ ਲੈਣਾ, ਢਾਈ ਲੱਖ ਮੁੰਡੇ ਦੇ ਵਿਆਹ। ਨਹੀਂ, ਆ ਮੁੰਡੇ ਦਾ।
ਅੱਛਾ, ਇਹ ਮੁੰਡੇ ਦਾ, ਠੀਕ ਹੈ। ਮੈਂ ਕਿਹਾ ਕਰਾ ਉਹਦਾ ਕਹੀ ਜਾਂਦੇ ਆ।
ਗਵਿੰਦੇ ਦਾ।
ਚਾਹ ਪੀ ਲਓ।
ਬਾਬਾ ਜੀ, ਇੰਟਰੋ ਆਪਣੀ ਵੀ ਦੇ ਦਿਓ ਤੁਸੀਂ, ਕੀ ਨਾਂ ਤੁਹਾਡਾ?
ਹਾਂਜੀ, ਮੈਂ ਬੋਲਦੀ ਪਈ ਹਾਂ ਜੈਸਮੀਨ, ਅੰਜਲੀ ਗੁਰੂ ਜੀ ਦਾ ਚੇਲਾ। ਹਾਂਜੀ, ਅਸੀਂ ਨਕੋਦਰ ਤੋਂ ਆਏ ਹਾਂ। ਹਾਂਜੀ, ਆਪਣੇ ਕਿਹਨੂੰ ਕਹਿੰਦੇ ਇੰਗਲੈਂਡ ਦੇ ਵਿੱਚ ਪੋਤਾ ਹੋਇਆ ਸੀ ਤੇ ਵਧਾਈ ਲੈਣ
ਠੀਕ
ਉਹਦੀ ਵਧਾਈ ਲੈ।
ਆਏ ਆ, ਖੁਸ਼ ਹੋ ਕੇ ਵਧਾਈ ਲੈ ਕੇ ਜਾਣੀ ਆ। ਤੇ ਬਾਕੀ ਮੇਰੇ ਭਰਾ ਸਨੀ ਦੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਤੇ ਇਹਦੇ ਫੋਲੋਵਰ ਵਧਾਓ ਜਲਦੀ ਜਲਦੀ।
ਠੀਕ ਹੈ ਜੀ। ਠੀਕ ਹੈ, ਮਿਹਰਬਾਨੀ ਜੀ।
ਪੈਦਾ ਹੋ ਗਿਆ ਤੇ ਆ ਦੇ ਸਾਡੇ ਆ ਟੋਕਰਾ।
ਜਾਂ ਦਿਲ ਦਾ ਨਾ ਉਹਨੂੰ ਦਿਲ ਪੁਕਾਰੇ,
ਚਾਹ ਨਹੀਂ ਪੀਣੀ ਤੂੰ?
ਆਪੇ ਜਾਣੇ ਦੇ।
ਚਾਹ ਪੀ ਲੈ। ਨਹੀਂ, ਵੇਲ ਰੱਖ ਉੱਤੇ ਰੱਖ।
ਕੂੜੇ ਤੋਂ ਬਾਬਾ ਬੁੱਢਾ ਜੀ ਬਣਾਏ।
ਵੇਲ ਫੜ।
ਫੜ ਕੇ ਹਟ ਕੇ ਚਾਚਾ, ਕੋਈ ਨਹੀਂ, ਭੰਗੜਾ ਭੰਗੜਾ ਹੋ ਜਵੇ, ਭੰਗੜਾ ਹੋ ਜਾਵੇ। ਓਏ।
ਵੇਲ ਜੀ ਵੇਲ, ਕਰਮਾਂ ਵਾਲਿਆਂ ਦੀ ਵੇਲ, ਭਾਗਾਂ ਵਾਲਿਆਂ ਦੀ ਵੇਲ, ਤਾਈ ਦੀ ਵੇਲ।
ਇਹ ਲੋਰੀਆਂ ਤੇਰੇ ਜੀ ਦਾ ਮੈਂ ਚਾਚੇ ਟਾਂਗੇ ਲੈ ਕੇ ਆਉਂਦੇ ਤੁਹਾਡੇ ਤੋਂ ਫੁੱਫੜ ਹੀ ਚੰਗਾ ਟਾਂਗੇ ਵਾਲਾ ਸੌ ਸੌ ਦਿੰਦਾ।
ਵੇਲ ਜੀ ਵੇਲ, ਕਰਮਾਂ ਵਾਲਿਆਂ ਦੀ ਵੇਲ। ਚਾਚਾ ਆ ਸੌ ਰੁਪਏ ਦੀ ਵਧਾਈ ਲੈਣੀ ਤੇਰੇ ਕੋਲ। ਨਾ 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 ਨਾ। ਕਿੱਥੇ ਫੁੱਫੜ ਗਿਆ? ਬੁਲਾ ਫੁੱਫੜ ਨੂੰ ਵੀ ਛੇਤੀ।
ਫੁੱਫੜ ਦੇ ਸਾਰੇ ਨਿਆਣੇ ਇੰਗਲੈਂਡ ਚਲੇ ਗਏ ਆ।
ਆਹੋ, ਨਿਆਣੇ ਬਾਹਰ ਚਲੇ, ਕੋਈ ਉਹਦੇ ਕੋਲ ਵੀ ਵਧਾਈ ਲੈਣੀ ਆ।
ਓਏ, ਆਹ ਸਾਲਾ ਨੋਟ ਕਿਦਾਂ ਦੇ ਗਿਆ?
ਵੇ ਆ ਲੋਟ ਕਿੱਦਾਂ ਦਿੱਤਾ?
ਓਏ, ਨੋਟ ਕਿਦਾਂ ਦਿੱਤਾ ਉਹਨੇ? ਬਾਬਾ ਜੀ, ਕੀ ਆ ਇਹ?
ਸਲਾਬੇ ਸਲਾਬਾ ਆਇਆ ਗਿਆ।
ਖਬਰ ਕਿੱਥੇ ਰੱਖਿਆ ਜੀ ਇਹਨੇ?
ਕਿੱਥੇ ਰੱਖਿਆ ਤਲ?
ਇਹ ਤਾਂ ਲੱਖ ਮੀਂਹ ਦੇ ਪਾਣੀ ਚੋਂ ਕੱਢ ਕੇ ਲਿਆ। ਤੀਆਂ ਲਾਲ ਦੇ ਨੇ ਲੋਰੀਆਂ,
ਮਾਮਾ, ਇੱਕ ਨੋਟ ਦਿੱਤਾ, ਉਹ ਵੀ ਕਹਿੰਦੇ ਪਤਾ ਨਹੀਂ ਕਿੱਥੇ ਰੱਖ ਕੇ ਰੱਖਿਆ।
ਇਹ ਲੋਰੀਆਂ ਤੇਰੀ ਚਾਚੀ ਦਵਾਵੇ।
ਉਹ ਤਾਂ ਸੋਚੀ ਪਈ ਆ ਵਾਰ
ਉਹ ਵੰਡੇ ਖੰਡ ਬੋਰੀਆਂ ਲੈ ਕਰਮਾਂ ਵਾਲੇ ਲੋਰੀਆਂ।
ਜੇ ਜਾ ਨਹੀਂ ਮਾਮਾ ਬਣਾ
ਏ ਆਵੇ ਆਵੇ ਆ।
ਵੇਲ ਗਵਾਂਢਣ ਦੀ ਵੇਲ ਹੈ, ਦਸ ਰੁਪਏ ਦੀ ਵੇਲ। ਇਹ ਤਾਂ ਦਾਦੀ ਆ।
ਉਹ ਤਾਂ ਫੜ।
ਗਵਾਂਢਣ ਬਣਾਤਾ ਮੈਨੂੰ ਤੂੰ।
ਗੁਆਂਢਣ ਥੋੜੋ ਆ, ਦਾਦੀ ਆ। ਲੈ ਦੱਸ।
ਚੱਲ ਮੁੰਡੇ ਦੀ ਦਾਦੀ ਪਾ ਲਓ ਵਧਾਈ।
ਵੇਲ ਤਾਂ ਉੱਦਾਂ ਲੈ ਕੇ ਦਾ
ਨੀ ਭੈਣੇ, ਹੁਣ ਇਹਨਾਂ ਨੇ ਫੜੀ ਚੱਲ।
ਕਿਉਂ ਫੜੀ? ਚੱਲ ਸੌ ਸੌ ਰੁਪਏ ਦੀ ਵੇਲਾਂ ਕਰਾ। ਹੁਣ ਤੇ ਇੰਗਲੈਂਡ ਵਾਲੇ ਤੁਸੀਂ।
ਹੁਣ ਕੋ ਕੋਚ ਸਾਹਿਬ ਆਪ ਹੋਏ ਮੂਹਰੇ, ਹੁਣ ਕੋਚ ਸਾਹਿਬ ਆਪ ਹੋਏ ਮੂਹਰੇ।
ਰਾਜੀ ਰਹੋ।
ਤੁਸੀਂ ਬਹਿ ਜਾਓ, ਤੁਸੀਂ ਬਹਿ ਜਾਓ, ਕੋਚ ਸਾਹਿਬ ਨੂੰ ਹੋਣ ਦਿਓ ਮੂਹਰੇ।
ਇਹ ਤਾਂ ਡਰ ਚਾ ਦਾਦਾ ਕਿੱਥੇ ਚੱਲਾ?
ਵੇ ਆ ਜਾ,
ਲੈ ਚਾਚਾ ਔੜ ਚੱਲਿਆ।
ਕਿੱਥੇ ਚੱਲੇ ਆ? ਆ ਜਾਓ ਇੱਧਰ।
ਵੇਲ ਤਾਂ ਰੱਖ ਪਰ ਦਾਦੀ।
ਹਾਂ, ਉਹ ਇਹਨੂੰ ਬੜੀ ਮਣਾ ਬੜੀ ਬੜੀ।
ਦਾਣੇ ਚੱਕ ਕੇ ਭੱਜਣਾ।
ਬੀਬਾ ਬਹੁਤ ਹੈ ਘਰ।
ਇਹ ਬੀਬਾ ਹੋਣ ਦਾ ਹੁਣ ਜਾਣ ਸਾਨੂੰ। ਹਾਂਜੀ ਹਾਂਜੀ, ਆ ਜਾ।
ਹਲਕੇ ਫੰਡ ਮੰਗਾ ਕੇ ਤੇ ਇਕੱਤੀ ਸੌ ਤੂੰ ਰੱਖ, ਤੈਨੂੰ ਮੁਬਾਰਕ।
ਮੇਰੀ ਗੱਲ ਸੁਣ, ਪੌਂਟ ਜੇ ਪੌਂਟ ਹੁੰਦਾ ਤਾਂ ਮੈਂ ਤੜਾ ਕੇ ਦੇ ਦੇਣੇ ਸੀ।
ਨਾ, ਮੈਂ ਨਹੀਂ ਲੈ ਸਕਦੀ। ਹਾਂ, ਨਾ ਭੈਣੇ, ਮੈਂ ਨਹੀਂ ਲੈ ਸਕਦੀ। ਆ ਦੇਖ, ਹੱਥ ਜੁੜਵਾ, ਪੈਰ ਹੱਥ ਲਵਾ। ਖੁਦਾ ਡਰਾਮੇ ਕਰਦੇ ਪਏ ਹੋ। ਵਿਆਹ 'ਚ ਮੈਂ ਮੰਨ ਕੇ ਗਈ ਆ ਸਾਰੇ ਦੀ ਗੱਲਾਂ। ਕਿਹਦੀ ਨਹੀਂ ਮੰਨੀ?
ਵਿਆਹ ਵਿਆਹ 'ਚ ਤੈਨੂੰ
ਤੁਹਾਡੀ ਨਹੀਂ ਮੰਨੀ, ਸਨੀ ਦੀ ਗੱਲ ਨਹੀਂ ਮੰਨ ਕੇ ਗਈ, ਕਿਹਦੀ ਨਹੀਂ ਮੰਨ ਕੇ ਗਈ?
ਕੁਲਵਿੰਦਰ ਦੇ ਵਿਆਹ ਨੂੰ ਤੈਨੂੰ ਪਤਾ ਕਿੰਨੇ ਦਿੱਤੇ ਸੀ?
ਹਾਂ, ਮੈਨੂੰ ਯਾਦ ਹੈ।
ਤੀਹ ਦਾ ਬਹੁਤ ਹੈਗਾ, ਤੀਹ ਦਾ ਦੇਣਾ।
ਬੋਲ, ਚੁੱਪ ਕਰ ਜਾ।
ਲੈ ਚਾਚਾ ਵੀ ਬੋਲਦਾ ਵਾ।
ਹਾਂ, ਤੇਰੇ ਬੋਲਣ ਨਾਲ ਮੇਰੇ ਸਿਰ
ਤੀਹ ਦਾ ਬਹੁਤ ਆ ਨਹੀਂ ਤੁਸੀਂ ਤੁਸੀਂ
ਟੱਟੀ ਬਹਿਣੇ ਨਹੀਂ ਗਏ ਨਿਆਣੇ। ਮੇਰੇ ਵਧਾਈ ਪਾ ਕੇ ਲੈ ਕੇ ਜਿਹੜਾ ਵਾਅਦਾ ਕਰਕੇ ਗਈ ਸੀ ਮੈਂ।
ਚਲੋ ਗੱਡੀ ਲੈ ਕੇ
ਮੇਰੇ ਖਾਣ
ਹਾਂ, ਚਾਚਾ ਕਹਿੰਦਾ ਤੋਰੋ ਗੱਡੀ।
ਹੈਲੋ। ਦੇਖ ਮੇਰੀ ਗੱਲ,
ਉਹ ਨੀ ਸਾਡੇ ਤੋਂ ਬਗੈਰ ਚੱਲਣ ਵਾਲੇ।
ਬੀਬੀ ਨਾ ਕਰ ਤੂੰ, ਤੂੰ ਚੁੱਪ ਕਰਕੇ ਬਹਿ ਜਾ ਆਰਾਮ ਨਾਲ। ਮਾਤਾ ਨਾ ਕਰ ਤੂੰ, ਮੇਰੇ ਸੌਣ ਲੱਗੇ ਨਾ ਬੋਲੋ।
ਭੈਣ ਬਣ ਜਾ।
ਸੋਹਣੇ ਇੱਕ ਮਿੰਟ ਗੱਲ, ਅੱਗੇ ਦੁਸ਼ਮਣ ਮੈਂ ਤੇਰੀ
ਮੈਂ ਭੈਣਾਂ ਤੌਰ ਤੇ ਤੈਨੂੰ ਕਿਹਾ ਸੀ।
ਆ ਕਹਿੰਦੇ ਭੈਣ ਬਣ ਜਾ ਮੇਰੀ। ਮੈਂ ਕਿਹਾ ਅੱਗੇ ਦੁਸ਼ਮਣ ਹੈ ਮੇਰਾ।
ਵੇਖ ਲੈ, ਅੱਗੇ ਤੱਕ ਬਹੁਤ ਇਹ ਕਹਿ
ਸੋਹਣੇ, ਇੱਕ ਮਿੰਟ ਗੱਲ, ਲਿਆ ਗੱਲ ਕਰਾਂ ਮੇਰੇ ਉਹਦੇ ਨਾਲ।
ਛੇ ਆਏ,
ਲੈ ਬੱਬੀ, ਗੱਲ ਕਰੀ ਮਾੜੀ ਜਿਹੀ।
ਛੇ ਹੋ ਗਿਆ ਤੇ ਪੰਜ ਦੂਜਾ ਹੋ ਗਿਆ।
ਛੇ ਪੰਜ ਗਿਆਰਾਂ।
ਗਿਆਰਾਂ ਹੋ ਗਿਆ ਹੁਣ। ਫੜ ਆਹ ਆ ਵੀ ਫੜ ਅੰਦਰ।
ਆ ਫੜੀ ਪੁੱਤ ਗਿਣੀ। ਕੀ ਕੀਤਾ ਹੋਇਆ ਦੋਨਾਂ ਇਹਨਾਂ ਨੇ?
ਹੈਂ, ਪਾਸ ਕੀਤਾ।
ਉਹ ਤਾਂ ਕੰਮ ਤੇ ਆ ਕੇ ਉਹਨੇ
ਨਹੀਂ, ਉਹ
ਹੈਲੋ,
ਮਿਊਟ ਕਰਤਾ ਹੋਣਾ ਆਪਣੇ ਨੇ।
ਫੋਨ ਆਇਆ ਥੱਲੇ ਉਹਨੂੰ ਕਿਤੇ ਉੱਪਰ ਆ।
ਇਹ ਬੋਟੀਏ
ਬਾਬਾ ਨੇ ਤਾਂ ਨੇਰੀ ਬਣਾਤੀ ਨੋਟਾਂ ਦੀ।
ਹੁਣ ਮੈਂ ਦਸ ਗਿਆਰਾਂ ਲੈ ਕੇ ਚੱਲੀ ਆ। ਮਾਲਕ ਰਾਜੀ ਖੁਸ਼ੀ, ਰੱਬ ਤੁਹਾਡਾ ਕੰਮ ਕਾਰੋਬਾਰ
ਰੋਜ਼ ਦੀ ਐਕਸਪੀਰੀਅੰਸ ਆ ਨਾ।
ਰੋਜ਼ ਦਾ ਐਕਸਪੀਰੀਅੰਸ ਆ।
ਵਧੀਆ ਚੱਲੇ।
ਦੇਣ ਵਾਲੇ ਬਹੁਤ ਕੁਛ ਦਿੰਦੇ
ਰਾਜੀ ਰਹੋ,
ਚੱਲ ਫਿਰ ਗੇੜਾ ਤਾਂ ਦੇ ਦੇ ਹੁਣ।
ਆ।
ਠੀਕ ਹੈ ਨਾ?
ਹਾਏ ਆਮੀ ਬਾਬਾ ਨਾਨਕਾ, ਹਜਾਮੀ ਬਾਬਾ ਨਾਨਕ।
ਰਾਜੀ ਰਹੋ। ਹੁਣ ਰਿਕਾਰਡ ਕਰ ਲਿਆ ਦੋਨਾਂ।
ਹਾਂਜੀ ਹਾਂਜੀ
ਜਦੋਂ ਤੁਸੀਂ ਆਓਗੇ ਦਸ, ਮੈਂ ਉਦੋਂ ਲੈਣ ਆਈ ਹਾਂ, ਠੀਕ ਹੈ?
ਬਾਬਾ ਜੀ, ਮਾੜਾ ਜਿਹਾ ਦੇ ਦਿਓ ਤੁਸੀਂ ਵੀ।
ਹਾਏ ਗੰਡੇ ਤੇ ਕਰੇਲੇ ਵਿਕਦੇ।
ਕਿਤੇ ਵੀਰ ਵਿਕਣੇ ਨਾ ਆਏ।
ਵੀਰ ਘਰੇ ਪੋਤੇ ਜੰਮੇ ਆ, ਚਾਂਦੇ ਚੜੇ ਆ ਬਾਪ। ਅਮੀਰ ਘਰੇ ਪੋਤੇ ਜੰਮੇ ਆ, ਬਾਪੂ ਮੱਛੇ ਆ ਦੇ।
ਚੌਲ ਦੋ ਬੱਚੇ ਛਿੱਟਾ ਮਾਰੀਏ। ਵੇਲ ਦੀ ਵੇਲ, ਤਾਏ ਦੇ ਨਾਂ ਦੀ ਵੇਲ, ਪੰਜ ਸੌ ਇੱਕ ਰੁਪਏ ਦੀ ਵੇਲ, ਭਾਗਾ ਵਾਲਿਆਂ ਦੇ ਨਾਂ ਦੀ ਵੇਲ।
ਤੂੰ ਵੀ ਕਰਾ ਏਦਾਂ ਹੀ। ਚਾਚਾ, ਚਾਚਾ ਲੱਗਦਾ, ਤਾਇਆ ਲੱਗਦਾ।
ਆ ਲੈ ਫੜ।
ਦੋਨੇ ਹੀ ਆ।
ਨਹੀਂ, ਤੂੰ ਤਾਇਆ ਹੈ, ਚਾਚਾ ਹੈ।
ਆ ਦੋਨਾਂ ਨੇ ਕਰਾਤੇ ਢਾਈ ਢਾਈ ਸੌ।
ਆਹ ਤਾਇਆ ਆ, ਉਹ ਚਾਚਾ ਆ।
ਨਹੀਂ ਨਹੀਂ, ਤਾਂ ਇਹ ਦਸ ਦਿਨ ਵੱਡਾ ਹੈ।
ਤੂੰ ਵੱਡਾ ਤਾਇਆ ਹੀ ਲੱਗਦਾ ਹੈ।
ਇਹ ਵੱਡਾ ਤੇ ਤੋਂ ਵੀ ਰੋਹਿਤ ਤੋਂ।
ਨਹੀਂ ਨਾ, ਤਾਇਆ ਹੀ ਹੈ ਭਰਾਵਾ, ਦਸ ਦਿਨ ਵੱਡਾ ਭਾਵੇਂ ਜੋ ਮਰਜ਼ੀ।
ਨਹੀਂ, ਵਿਆਹ ਦਾ ਥੋੜਾ ਹੁੰਦਾ ਵੱਡੇ ਛੋਟੇ ਦਾ।
ਹੂੰ।
ਆ ਪੁੱਤ, ਦਸ ਦਿਨ ਭਾਵੇਂ ਜਾਂ ਤੂੰ ਇੱਕ ਘੰਟਾ ਪਹਿਲੇ ਦਾ ਹੈਗਾ ਤਾਂ ਹੈਗਾ ਹੀ।
ਹਾਂ, ਜੱਚਾ ਬੱਚਾ ਜੀਵਨਾ ਤੇਰੇ ਲਾਈਏ ਭਾਗ।
ਬੱਲੇ ਤੇਰੀ ਜੋੜੀਆਂ ਤੇ।
ਮੇਰਾ ਭਰਾ ਵੀ ਜਾਵੇ ਛੇਤੀ ਛੇਤੀ ਬਾਹਰ।
ਵਿਆਹ ਨੂੰ ਨਹੀਂ ਅੜਨਾ ਹੈਗਾ, ਇਹਦੇ ਵਿਆਹ ਨੂੰ ਨਹੀਂ ਅੜਨਾ ਹੈਗਾ। ਹੁਣ ਤੁਸੀਂ ਅੜ ਗਏ ਆ,
ਤੇਰਾ ਕੀ ਫਾਇਦਾ ਹੈ ਕਿ ਤੇਰਾ ਕੀ ਖਿਆਲ ਅਸੀਂ ਡਿਸਕਾਊਂਟ ਦੇ ਦੀ?
ਹੁਣ ਤੁਸੀਂ ਗਾਉਂਦੇ ਜਾਓ।
ਡਿਸਕਾਊਂਟ ਦੇ ਦਈਏ, ਇਹਦੀ ਵੀ ਵਧਾਈ ਅਸੀਂ ਖੁਸ਼ ਹੋ ਕੇ ਲੈ ਗਏ।
ਇਹਦੇ ਬਾਰੇ ਕੱਤੀ ਜਾ ਰਹੀ, ਵੱਡਾ ਹੀ ਆ।
ਨਹੀਂ ਬਸ ਕਰ।
ਚੰਗਾ ਸਨੀ।
ਚੱਲੇ ਆ, ਖੁਸ਼ ਹੋ ਕੇ ਵਧਾਈ ਦਿੱਤੀ ਆ ਰਾਤ ਦੀ।
ਅੱਛਾ ਜੀ, ਠੀਕ ਹੈ।
ਜਿੰਨੇ ਦਾਣੇ ਉਹਨੇ ਨਿਆਣੇ, ਕੁੜੀਆਂ ਸਾਰੀਆਂ ਲੁਧਿਆਣੇ, ਮੁੰਡੇ ਤੇ ਮੁੰਡਾ ਠਾ ਵੇ
ਮੁੰਡੇ ਦਾ ਮੁੰਡਾ ਠਾ ਵੇ ਠਾ
ਆ ਮੁੰਡਾ ਟਾ ਬੇਟਾ।
ਠਾ ਵੇ ਠਾ। ਰਾਜੀ ਰਹਿ ਮੇਰਾ ਭਰਾ।
ਠੀਕ ਹੈ ਜੀ, ਚਲੋ ਓਕੇ ਬਾਬਾ ਜੀ।
ਓਕੇ ਓਕੇ ਵੀ, ਰਾਜੀ ਰੋ ਮਾਲਕ ਰਾਜੀ। ਤੂੰ ਬਾਹਰ ਚਲਾ ਕੇ ਤੇਰੇ ਕੋਲ ਉਦੋਂ ਵਧਾਈ ਲੈਣੀ ਆ।
ਹਾਂਜੀ ਹਾਂਜੀ, ਉਹ ਰੋਕਥਾਮ ਲੱਗੀ ਹੋਈ ਹੈ ਥੋੜੀ ਜਿਹੀ ਬਾਹਰ ਤੇ ਮੇਰੇ। ਠੀਕ ਆ,
ਫੁੱਫੜ ਨੂੰ ਯਾਦ ਕਰਾ ਜੀ, ਤੂੰ ਯਾਦ ਕਰਦੇ।
ਯਾਦ ਲੈ ਫੁੱਫੜ ਕਾ ਆਪਾਂ ਜਾ ਕੇ ਆਉਣਾ, ਕੋਈ ਨਹੀਂ। ਬਾਬਿਆਂ ਦੀ ਗੱਡੀ ਆ, ਆ ਝਾਉਂਦੇ ਆ ਟੌਰ ਨਾਲ। ਚਲੋ ਠੀਕ ਹੈ ਜੀ, ਫਿਰ ਮਿਲਦੇ ਆ ਆਪਾਂ ਕਿਸੇ ਅਗਲੀ ਵੀਡੀਓ ਦੇ ਵਿੱਚ, ਤੇ ਤੁਸੀਂ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਬਹੁਤ ਤੁਹਾਡਾ ਧੰਨਵਾਦ ਵੀਡੀਓ ਨੂੰ ਦੇਖਣ ਦੇ ਲਈ, ਤੇ ਮਿਲਦੇ ਆ ਆਪਾਂ ਕਿਸੇ ਹੋਰ ਵੀਡੀਓ 'ਚ। ਠੀਕ ਹੈ ਜੀ, ਸਤਿ ਸ੍ਰੀ ਅਕਾਲ।